ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਆਏ ਹਾਂ ਪਿੰਡ ਪੱਖੋ, ਜ਼ਿਲ੍ਹਾ ਬਰਨਾਲਾ ਜੀ, ਤੇ ਬਾਈ ਕੋਲ ਝੋਟਾ ਬੂਰੀ ਨਸਲ ਦਾ, ਬੂਰੀ ਨਸਲ ਤੇ ਬੂਰਾ ਝੋਟਾ ਹਰਾ, ਤੇ ਦੇਖ ਸਕਦੇ ਹੋ। ਤੇ ਬਾਈ ਕ੍ਰਾਸਿੰਗ ਦੇ ਫੀਸ ਬਾਰੇ ਆਪਾਂ ਵੀਡੀਓ ਬਣਾ ਰਹੇ ਹਾਂ ਜੀ। ਤੇ ਜਿਸ ਕਿਸੇ ਨੇ ਵੀਰ ਨੇ ਆਪਣੀ ਮੱਝ ਕ੍ਰਾਸ ਕਰਾਉਣੀ ਹੋਵੇ ਤਾਂ ਬਾਈ ਨਾਲ ਕੰਟੈਕਟ ਕਰੋ। ਬਾਕੀ ਬਾਈ ਨਾਲ ਕਰਾਉਣੇ ਗੱਲ, ਬਾਕੀ ਰਿਜ਼ਲਟ ਤੁਹਾਡੇ ਸਾਹਮਣੇ ਦਿਖਾਉਣਾ ਜੀ। ਇਹਦੀ ਕੱਟੀ ਆਸ ਜੀ ਬੂਰੇ ਨਸਲ ਝੋਟੇ ਦੀ, ਤੇ ਦੇਖ ਸਕਦੇ ਹੋ ਬਹੁਤ ਸੋਹਣੀ ਆ। ਤੇ ਬਾਕੀ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਕੀ ਨਾਮ ਵੀਰੇ ਆਪਣਾ?
ਬਾਈ ਚਮਕੌਰ ਖਾਂ ਬਾਈ।
ਠੀਕ ਹੈ ਜੀ। ਤੇ ਪਿੰਡ ਕਿਹੜਾ ਜੀ ਆਪਣਾ?
ਪੱਖੋਕੇ ਜੀ, ਮੋਗਾ ਰੋਡ ਤੇ ਜੀ।
ਠੀਕ ਆ। ਤੇ ਜ਼ਿਲ੍ਹਾ ਕਿਹੜਾ ਜੀ?
ਬਰਨਾਲਾ ਜ਼ਿਲ੍ਹਾ ਜੀ।
ਠੀਕ ਹੈ ਜੀ। ਤੇ ਨੰਬਰ ਦੱਸ ਦਿਓ ਜੀ ਆਪਣਾ।
ਆਪਣਾ 7508845822 ਜੀ।
ਠੀਕ ਹੈ ਜੀ। ਤੇ ਕੀ ਵੀਰੇ ਫੀਸ ਫੂਸ ਆਪਣੀ ਇਹਦੀ?
ਇਹਦੇ 1100 ਰੁਪਇਆ ਬਾਈ ਜੀ।
ਠੀਕ ਹੈ ਜੀ। ਕ੍ਰਾਸ ਫੀਸ ਬਾਈ 1100 ਰੁਪਿਆ।
ਬੱਚਾ ਆਪਦਾ ਤਿਆਰ ਕਰਿਆ ਬਾਈ ਜੀ।
ਠੀਕ ਹੈ ਜੀ।
ਬਹੁਤ ਵਧੀਆ।
ਕਿੰਨੇ ਟਾਈਮ ਦਾ ਹੋ ਗਿਆ ਜੀ ਇਹ?
ਇਹ 3.5 ਸਾਲ ਦਾ ਹੋ ਗਿਆ ਜੀ।
ਠੀਕ ਹੈ ਜੀ। ਤੇ ਇਹਦਾ ਰਿਜ਼ਲਟ ਕੱਟੀ ਹੈ ਜੀ ਇਹ?
ਇਹਦੀ ਆ ਕੱਟੀ ਹੈ ਜੀ ਇਹਦੀ।
ਠੀਕ ਹੈ ਜੀ।
3 ਮਹੀਨੇ ਦੀ।
3 ਮਹੀਨੇ ਦੀ। ਠੀਕ ਹੈ। ਤੇ ਇਹ ਕਿੰਨੇ ਦਿਨ ਦਾ ਹੋ ਗਿਆ?
ਇਹ ਜੀ ਆਹ ਹੁਣ ਸਿੱਟਿਆ ਜੀ, ਦੁੱਧੀ ਦੰਦ ਜੀ ਨੇ।
ਠੀਕ ਹੈ, ਠੀਕ ਹੈ ਜੀ। ਤੇ ਬਾਕੀ ਇਹਦੀ ਮਾਂ ਦਾ ਕੀ ਰਿਕਾਰਡ ਸੀ ਬਾਈ ਜੀ?
ਇਹ 20-22 ਲੀਟਰ ਦੁੱਧ ਦਿੱਤਾ ਜੀ, ਹਰਿਆਣੇ ਚੋਂ ਮੱਝ ਲਿਆਂਦੀ ਸੀਗੀ ਜੀ।
ਠੀਕ ਹੈ ਜੀ।
ਆਪ ਦਾ ਬੱਚਾ ਤਿਆਰ ਕਰਿਆ ਦੁੱਧ ਤੇ।
ਠੀਕ ਹੈ ਜੀ, ਠੀਕ ਹੈ ਜੀ। ਬਾਈ ਦੇਖ ਸਕਦੇ ਹੋ ਬਾਈ ਦਾ ਝੋਟਾ। ਬਾਈ ਖੋਲ ਕੇ ਦਿਖਾ ਦਿਓ ਮਾੜਾ ਜਿਹਾ।
ਆ ਜਾ ਬਾਈ।
ਮਾਰ ਕੇ ਦਿਖਾ ਦਾਂਗੇ ਨਾਲੇ। ਇਹ ਵੀ ਬਣ ਗਈ।
ਆ ਬਾਬਾ।
ਬਸ ਕੋਈ ਨਾ।
ਬਸ ਓਏ, ਆ ਜਾ ਪੁੱਤ ਓਏ, ਆ ਜਾ।
ਬਾਈ ਦੇਖ ਸਕਦੇ ਹੋ ਕੱਦ ਕੁੱਦ ਬੂਰਾ ਨਸਲ ਦਾ। ਬਾਈ ਦੇਖ ਸਕਦੇ ਹੋ ਝੋਟਾ ਬੂਰਾ ਨਸਲ ਦਾ। ਤੇ ਸਿੰਗ ਸੁੰਗ ਪੂਰੇ ਕੁੰਡੇ ਆ। ਤੇ ਦੁੱਧ ਦਾ ਰਿਕਾਰਡ ਵੀ ਬਾਈ ਕਹਿੰਦਾ ਬਹੁਤ ਵਧੀਆ ਜੀ।
ਇਹਦਾ ਨਾਮ ਸਮੁੰਦਰ ਰੱਖਿਆ ਬਾਈ ਜੀ।
ਸਮੁੰਦਰ ਨਾਂ ਆ ਜੀ?
ਹਾਂਜੀ, ਹਾਂਜੀ।
ਸਮੁੰਦਰ ਨਾਂ ਆ ਬਾਈ ਕਹਿੰਦਾ ਰੱਖਿਆ ਵਾ ਝੋਟੇ ਦਾ ਜੀ। ਤੇ ਦੇਖ ਸਕਦੇ ਹੋ, ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਦਿਆ ਕਰੋ ਤਾਂ ਕਿ ਅਸੀਂ ਨਵੀਂ ਤੋਂ ਨਵੀਂ ਤੁਹਾਡੇ ਮੂਹਰੇ ਇਸ ਵੀਡੀਓ ਜ਼ਰੂਰ ਪੇਸ਼ ਕਰ ਸਕੀਏ। ਤੇ
ਮੈਂ ਪੁੱਤ ਓਏ, ਓ ਸਮੁੰਦਰਾ।
ਮਿਲਦੇ ਹਾਂ ਬਾਈ ਜੀ ਅਗਲੀ ਵੀਡੀਓ 'ਚ। Okay, bye.